ਸਾਨੂੰ ਨਹਿਰਾਂ ਵਾਲੇ ਪੁਲ ਤੇ ਬੁਲਾ ਕੇ ਤੇ ਆਪ ਮਾਹੀ ਕਿੱਥੇ ਰਹਿ ਗਿਆ। Welcome ਜੀ, welcome. Live ਦੇ ਵਿੱਚ ਸਵਾਗਤ ਤੁਹਾਡਾ। ਮੈਸੇਜ ਕਰੋ ਜੀ, ਜਿਹੜੇ ਸੱਜਣ ਲਾਈਵ 'ਚ ਜੁੜੇ ਨੇ, ਪਲੀਜ਼ ਮੈਸੇਜ ਕਰੋ। ਲੈ ਆ ਵੀ ਚਲਾ ਗਿਆ ਇਹਦੇ। ਪਹਿਲਾਂ ਵਰਗਾ ਵੇ ਮੇਰੇ ਵਿੱਚ ਵਿੱਚ ਮੋਹ ਹੈ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ। Welcome ਜੀ, welcome. Live ਦੇ ਵਿੱਚ ਤੁਹਾਡਾ welcome. Message ਕਰੋ ਪਲੀਜ਼। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰ ਵੇ, ਦਿਲ ਨਾ ਮਾਰ ਢੋਲਾ।
ਛੇ ਜਣੇ ਜੁੜੇ ਆ ਜੀ ਲਾਈਵ ਦੇ ਵਿੱਚ, ਪਲੀਜ਼ ਮੈਸੇਜ ਕਰੋ, ਮੈਸੇਜ ਕਰਿਆ ਕਰੋ ਯਾਰ, ਮੈਸੇਜ ਕਰੋ ਜੀ, ਮੈਸੇਜ। Welcome ਹੈ ਸਾਰਿਆਂ ਦਾ ਲਾਈਵ ਦੇ ਵਿੱਚ, ਪਲੀਜ਼ ਮੈਸੇਜ ਕਰੋ, ਮੈਸੇਜ। ਤੇਰਾਂ ਲੋਕ ਲਾਈਵ ਦੇਖ ਰਹੇ ਆ ਜੀ, ਪਰ ਮੈਸੇਜ ਨਹੀਂ ਆਇਆ ਕਿਸੇ ਦਾ। ਪਲੀਜ਼ ਮੈਸੇਜ ਕਰੋ। ਦੇਖੋ ਇੰਨੇ ਜਣੇ ਮੈਸ ਲਾਈਵ ਨੂੰ ਵੇਖ ਰਹੇ ਆ, ਪਰ ਮੈਸੇਜ ਨਹੀਂ ਕੋਈ ਕਰ ਰਿਹਾ। ਕਿੰਨੀ ਮਾੜੀ ਗੱਲ ਹੈ। Welcome ਸਾਰਿਆਂ ਦਾ, welcome ਜੀ। ਪਲੀਜ਼ ਮੈਸੇਜ ਕਰੋ ਜੀ, ਮੈਸੇਜ। ਪੱਤਰੀ ਖੋਲ ਕੇ ਦੱਸ। Welcome ਜੀ ਸਾਰਿਆਂ ਦਾ, ਸਵਾਗਤ ਤੁਹਾਡਾ ਸਾਰਿਆਂ ਦਾ। ਮੈਸੇਜ ਕਰ ਦਿਓ ਪਲੀਜ਼, ਮੈਸੇਜ ਕਰੋ ਯਾਰ, ਮੈਸੇਜ ਕਰੋ। ਬੰਦੇ ਸੋਲਾਂ ਤੋਂ ਅੱਠ ਹੋ ਗਏ ਆ, ਪਰ ਮੈਸੇਜ ਕੋਈ ਨਹੀਂ ਆਇਆ। ਹੈਲੋ ਜੀ, ਹੈਲੋ ਹੈਲੋ। ਯਾਰ ਮੈਸੇਜ ਕਿਉਂ ਨਹੀਂ ਕਰ ਰਹੇ ਤੁਸੀਂ ਸਾਰੇ ਜਾਣੇ? ਸਭ ਸੀਸੀਟੀਵੀ ਕੈਮਰਾ ਬਣ ਕੇ ਬੈਠੇ ਆ ਬਸ।
ਹੈਲੋ ਜੀ, ਸਾਰਿਆਂ ਨੂੰ welcome, ਸਤਿ ਸ੍ਰੀ ਅਕਾਲ। ਮੈਸੇਜ ਕਰ ਦਿਓ ਪਲੀਜ਼, ਮੈਸੇਜ ਕਰੋ ਯਾਰ, ਤਾਂ ਹੀ ਲਾਈਵ ਦਾ ਕੋਈ ਸ਼ੁਰੂਆਤ ਕਰਾਂਗੇ। ਚੁੱਪ ਰਹਿ ਕੇ ਤਾਂ ਲਾਈਵ ਨਹੀਂ ਹੋਣੀ ਨਹੀਂ। ਗਿਆਰਾਂ ਜਣੇ ਦੇਖ ਰਹੇ ਆ ਪਰ ਮੈਸੇਜ ਨਹੀਂ ਕੋਈ ਕਰ ਰਿਹਾ, ਬੜੀ ਹੈਰਾਨਗੀ ਦੀ ਗੱਲ ਹੈ। ਲਓ ਜੀ, ਇੱਕ ਲਾਈਕ ਆਇਆ ਜੇ ਕਿਸੇ ਭਲੇ ਪੁਰਸ਼ ਵੱਲੋਂ। Thank you ਜੀ ਜਿਨ੍ਹਾਂ ਨੇ ਵੀ ਲਾਈਕ ਕੀਤਾ ਹੈ ਲਾਈਵ ਨੂੰ। ਮੈਸੇਜ ਵੀ ਕਰ ਦਿਓ ਹੁਣ ਪਲੀਜ਼ ਨਾਲ, ਪਤਾ ਲੱਗੇ ਕੌਣ ਕੌਣ ਨਾਲ ਜੁੜਿਆ ਹੈ। ਮੈਸੇਜ ਕਰੋ ਜੀ। ਰੱਬੀ ਨਾਇਕ ਕਬੇ ਲਵ ਕੀਆ ਹੋ ਤੁਸੀਂ? ਆ ਰੱਬੀ ਨਾਇਕ ਪਤਾ ਨਹੀਂ ਆਇਆ ਭਾਈ ਵੀਰ ਕਿਹੜਾ। ਰੱਬੀ ਨਾਇਕ ਜੀ, ਰੱਬੀ ਨਾਇਕ ਜੀ, ਇਹ ਅਸੀਂ ਲਾਈਵ ਸਾਡੀ ਨਾ ਜਿਹੜੀ ਆ ਉਹ ਬਹੁਤ ਇੱਕ ਜੈਂਟਲ ਵੇ ਨਾਲ ਕਰਦੇ ਪਏ ਆ ਆਪਾਂ। ਇਹਦੇ 'ਚ ਸਾਨੂੰ ਉਹੋ ਜਿਹੇ ਕੋਈ ਚੰਗੇ ਜਿਹੇ ਸਵਾਲ ਕਰੋ ਜੇ ਕਰਨੇ ਆ, ਠੀਕ ਹੈ ਜੀ। ਇਹੋ ਜਿਹੇ ਸਵਾਲ ਥੋੜ੍ਹੇ ਸਾਨੂੰ ਨਾ ਹੀ ਕਰੋ, ਚੰਗੀ ਗੱਲ ਹੈ। ਇਹੋ ਜਿਹੇ ਕੁਐਸਚਨ ਆਪ ਨਾ ਮਤ करें हमें, ऐसे क्वेश्चंस। आप लाइव में आए हैं, आपका welcome, लेकिन अच्छे सवालात करें तो ज़्यादा बेटर होएगा। ਕਰੋ ਜੀ, ਤੇਰਾਂ ਜਾਣੇ ਜੁੜੇ ਨੇ ਨਾਲ ਤੇ ਮੈਸੇਜ ਨਹੀਂ ਆ ਰਿਹਾ, ਬੜੀ ਮਾੜੀ ਗੱਲ ਹੈ ਯਾਰ, ਬਹੁਤ ਮਾੜੀ ਗੱਲ ਹੈ।
ਉਹਨਾਂ ਦੇ ਵਿੱਚ ਇੰਨਾ ਪਾਤਾ ਸੀ ਇਹਨੇ ਸਰਫ ਤੇ ਵੇਸਟ
ਤੇਰਾਂ ਜਾਣੇ ਸਿਰਫ ਦੇਖੀ ਜਾ ਰਹੇ ਆ ਪਰ ਮੈਸੇਜ ਨਹੀਂ ਕੋਈ ਕਰ ਰਿਹਾ।
ਤੋਂ ਘੱਟ ਪਾਇਆ ਜਾਂਦਾ ਵਾ ਜਦੋਂ ਨਾ ਨਸ਼ੇ ਪਾ ਕੇ ਕੀਤਾ ਸਗੋਂ ਥੋੜਾ
ਹਾਂ ਹਾਂ ਹਾਂ,
ਸਰਫ ਜ਼ਿਆਦਾ ਵੇਸਟ ਜਿਹੜਾ
ਲੋ ਹੱਸ ਲਓ, ਹੱਸ ਲਓ, ਕੋਈ ਗੱਲ ਨਹੀਂ, ਹੱਸਣਾ ਕਿਹੜਾ ਮਾੜਾ।
ਹਾਂ, ਪਾਣੀ ਉਨਾ ਜ਼ਿਆਦਾ ਸੁੱਟਣਾ।
घर परिवार सब ठीक है जी, सब घर परिवार सब ठीक है, आप बताएं।
ਹਮੀਦ ਸੱਤ ਸੌ ਚੌਦਾਂ ਸੈਡ ਹੈਲੋ। ਹੈਲੋ ਹਮੀਦ ਜੀ, ਹੈਲੋ, welcome ਤੁਹਾਡਾ, welcome Hamid ਜੀ, welcome ਹੈ ਆਪਕਾ, welcome. ਰਬੀ ਨਾਇਕ ਕੀ ਕਹਿ ਰਿਹਾ ਹੈ? ਹਮ ਤੋ ਕਿਸ਼ਨ ਹੈ, ਜ਼ਮੀਨ ਮਤੇ ਮੇ ਜਾਨ ਹੈ। ਰੱਬੀ ਨਾਇਕ ਜੀ, ਤੁਹਾਡਾ ਲਿਖਿਆ ਕੋਈ ਸਮਝ ਨਹੀਂ ਆ ਰਿਹਾ ਆਪਾਂ ਨੂੰ। अच्छा, किसान है। अच्छा, आप किसान हैं। हम तो किसान हैं, ज़मीन माते में जान है, ज़मीन मिट्टी में जान है। ਠੀਕ ਹੈ ਜੀ, ਠੀਕ ਹੈ, ਹੋਣੀ ਵੀ ਚਾਹੀਦੀ ਹੈ। ਹਾਂ, ਅੱਠ ਜਾਣੇ ਦੇਖ ਰਹੇ ਆ ਜੀ, ਮੈਸੇਜ ਕੋਈ ਨਹੀਂ ਕਰ ਰਿਹਾ। ਸਤਿ ਸ੍ਰੀ ਅਕਾਲ ਰਵੀ ਨਾਇਕ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਛੇਤੀ ਯਾਦ ਆ ਗਿਆ ਜੀ, ਟਾਈਮ ਨਾਲ ਹੀ। हम कुछ नहीं करते रबी नायक जी, ਵੇਹਲੇ हम, फ्री फ्री रहते हैं हम।